ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ? ਕਿਵੇਂ ਆ ਭੈਣੋ? ਐਤਕੀ ਚੁੱਪ ਕਰੀਆਂ ਬੈਠੀਆਂ ਹੋ, ਠੰਡ ਨਹੀਂ ਲੱਗਦੀ? ਠੰਡ ਪੈ ਰਹੀ ਹੈ ਹੁਣ ਤੇ ਆਪਾਂ ਵੀ ਪਸ਼ਮੀਨੇ ਦੇ ਸੂਟ ਲੈ ਕੇ ਆ ਗਏ ਆ। ਜਲਦੀ ਜਲਦੀ ਬੁੱਕ ਕਰ ਲਿਓ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰਹਿਣੇ ਆ ਜੀ। ਇਹ ਪਹਿਲਾ ਸੂਟ ਆਪਣੇ ਕੋਲੇ ਬਹੁਤ ਹੀ ਸੋਹਣਾ ਵਾਈਨ ਕਲਰ ਦਾ ਤੇ ਪ੍ਰਿੰਟ ਦੇ ਨਾਲ ਵਰਕ ਹੋਇਆ ਜੀ। ਇਹ ਇਸ ਤਰ੍ਹਾਂ ਪ੍ਰਿੰਟ ਆਵੇਗਾ ਸੂਟ ਦੇ ਵਿੱਚ ਤੇ ਘੇਰੇ ਦੇ ਉੱਪਰ ਐਮਬ੍ਰੋਇਡਰੀ ਹੋਈ ਹੈ, ਬਹੁਤ ਹੀ ਵਧੀਆ ਵਰਕ ਹੋਇਆ ਹੈਗਾ, ਬਹੁਤ ਫਿਨਿਸ਼ਿੰਗ ਦੇ ਨਾਲ। ਤੇ ਇਹਨੂੰ ਤੁਸੀਂ ਕਿੰਨਾ ਵੀ ਵੱਡਾ ਘੇਰਾ ਬਣਾ ਸਕਦੇ ਹੋ, ਛੋਟਾ ਕਰਨਾ ਛੋਟਾ ਵੀ ਕਰ ਸਕਦੇ ਹੋ। ਤੇ ਪਲੇਨ ਬਾਟਮ ਆਏਗੀ ਇਹਦੇ ਨਾਲ, ਬਹੁਤ ਹੀ ਸੋਹਣੀ। ਤਮੰਨਾ ਬ੍ਰਾਂਡ ਦਾ ਸੂਟ ਰਹਿਣਾ ਜੀ। ਇਹ ਤਮੰਨਾ ਬ੍ਰਾਂਡ ਦੇ ਆਪਣੇ ਕੋਲੇ ਦੋ ਕਲਰ ਹੈਗੇ, ਇਹ ਚੈੱਕ ਕਰ ਸਕਦੇ ਹੋ ਤੁਸੀਂ। ਇਹ ਮੋਹਰ ਲੱਗੀ ਹੈ ਤਮੰਨਾ ਬ੍ਰਾਂਡ ਦੀ, ਅੱਖਰ ਬਹੁਤ ਬਰੀਕ ਹੈ, ਸ਼ਾਇਦ ਨਾ ਨਜ਼ਰ ਆਵੇ। ਇਹ ਤਮੰਨਾ ਬ੍ਰਾਂਡ ਦੇ ਰਹਿਣਗੇ ਜੀ, ਜਿਹਦੇ ਕੋਲੇ ਜਾਊਗਾ ਉਹਨੂੰ ਪਤਾ ਲੱਗ ਹੀ ਜਾਣਾ। ਤੇ ਬੋਰ ਵਗੈਰਾ ਇਹ ਤੇ ਬਿਲਕੁਲ ਨਹੀਂ ਆਉਂਦਾ, ਨਾਲ ਰਹਿਣਾ ਜੀ ਇਹਦੇ ਸ਼ਾਲ ਖੁੱਲਾ ਡੁੱਲਾ, ਬਹੁਤ ਹੀ ਪਿਆਰਾ ਸ਼ਾਲ ਹੈ। ਇੱਕ ਭੈਣਾਂ ਕਹਿੰਦੀਆਂ ਸਟਾਲ ਵਾਲੇ ਸੂਟ ਦਿਖਾ ਦਿਓ, ਸਟਾਲ ਵਾਲੇ ਆਪਾਂ ਲੈ ਕੇ ਨਹੀਂ ਆਉਂਦੇਗੇ। ਇਹਦੀ ਚੌੜਾਈ ਥੋੜੀ ਜਿਹੀ ਘੱਟ ਹੀ ਹੈਗੀ, ਪਰ ਲੰਬਾਈ ਬਹੁਤ ਜ਼ਿਆਦਾ ਹੈਗੀ। ਜਿਹੜੇ ਨਿੱਕੇ ਨਿੱਕੇ ਸਟਾਲ ਹੁੰਦੇ ਉਹ ਨਹੀਂ ਆਪਾਂ ਲੈ ਕੇ ਆਉਂਦੇ। ਬਿਲਕੁਲ ਬੁੱਕਲ ਮਾਰਨ ਵਾਲਾ ਬਹੁਤ ਸੋਹਣਾ ਸ਼ਾਲ ਹੈ ਨਾਲ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਜੀ, ਲੰਬਾਈ ਬਹੁਤ ਹੈ, ਢਾਈ ਮੀਟਰ ਹੈ। ਤੇ ਜੇ ਕਿਸੇ ਭੈਣ ਨੇ ਸ਼ਰਟ ਬਣਾਉਣੀ ਤੇ ਸ਼ਰਟ ਵੀ ਬਣਾ ਸਕਦੀ ਹੈ ਇਹਦੀ। ਤਮੰਨਾ ਬ੍ਰਾਂਡ ਦਾ ਸੂਟ ਹੈ ਜੀ, ਐਮਬ੍ਰੋਇਡਰੀ ਦੇ ਨਾਲ ਹੈ ਤੇ ਨਾਲ ਸ਼ਾਲ ਆਏਗੀ। ਰੇਟ ਤੁਹਾਨੂੰ ਆਪਾਂ ਸਿਰਫ ਦੇਣਾ ਹੈ ਜੀ ਘੱਟ ਤੋਂ ਘੱਟ ਹਜ਼ਾਰ ਰੁਪਏ ਦਾ ਸੂਟ। ਵਰਕ ਨਹੀਂ ਕਰਕੇ ਦਿੰਦਾ ਕੋਈ ਆਪਾਂ ਨੂੰ ਹਜ਼ਾਰ ਰੁਪਏ ਚ, ਆਪਾਂ ਸਿਰਫ ਹਜ਼ਾਰ ਰੁਪਏ ਦਾ ਸੂਟ ਦੇ ਦੇਣਾ ਜੀ ਤੁਹਾਨੂੰ। ਇਹ ਦੂਸਰਾ ਕਲਰ ਆਏਗਾ ਜੀ ਇਹਦੇ ਵਿੱਚ, ਮੋਰ ਪੰਖੀਆ ਕਲਰ, ਬਹੁਤ ਹੀ ਸੋਹਣਾ। ਇਹ ਦੇਖੋ ਜੀ, ਇਹਦੇ ਵੀ ਸੇਮ ਐਮਬ੍ਰੋਇਡਰੀ ਹੋਈ ਹੈ। ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਲੁੱਕ ਹੈ ਸੂਟ ਦੀ। ਤੇ ਘੇਰੇ ਦੇ ਉੱਪਰ ਵਰਕ ਬਹੁਤ ਹੀ, ਇਹ ਤੁਸੀਂ ਸੂਈ ਲੈ ਕੇ ਵੀ ਪੱਟੋਗੇ ਨਾ ਵਰਕ ਤਾਂ ਵੀ ਨਹੀਂ ਪੱਟਿਆ ਜਾਣਾ, ਇੰਨਾ ਸੋਹਣਾ ਵਰਕ ਹੋਇਆ। ਤੇ ਘੇਰਾ ਤੁਸੀਂ ਪੱਚੀ ਇੰਚ ਤੱਕ, ਛੱਬੀ ਇੰਚ ਤੱਕ ਜਿਵੇਂ ਮਰਜ਼ੀ ਬਣਾ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਇਹਦੇ ਨਾਲ ਵੀ ਸ਼ਾਲ ਆਏਗੀ। ਬਹੁਤ ਹੀ ਵਧੀਆ ਕੱਪੜਾ, ਕੁਆਲਿਟੀ ਬਹੁਤ ਸੋਹਣੀ ਹੈ ਤਮੰਨਾ ਬ੍ਰਾਂਡ ਦੀ। ਇਹ ਸਿਰਫ ਆਪਾਂ ਨੂੰ ਦੋ ਕਲਰ ਮਿਲੇ ਆ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ ਤੇ ਸਿਰਫ ਹਜ਼ਾਰ ਰੁਪਇਆ ਰੇਟ। ਹਾਂਜੀ, ਇਹ ਆ ਗਿਆ ਅਗਲਾ ਸੂਟ ਆਪਣੇ ਕੋਲੇ ਅਲਪਾਈਨ ਦਾ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਇਹ।
ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਇਹਨਾਂ ਦੇ। ਇਹ ਦੇਖ ਸਕਦੇ ਹੋ ਤੁਸੀਂ ਘੇਰੇ ਦੇ ਉੱਪਰ, ਫਰੰਟ ਦੇ ਉੱਪਰ ਕਿੰਨਾ ਸੋਹਣਾ ਪ੍ਰਿੰਟ ਹੋਇਆ ਇਹ। ਤੇ ਇੱਧਰ ਆਉਣਗੀਆਂ ਜੀ ਇਹਦੀਆਂ ਬਾਜੂ, ਇਹ ਬਾਜੂ ਬਣੀ ਹੋਈ ਹੈ ਤੇ ਫਰੰਟ ਬੈਕ ਸੇਮ ਆਏਗੀ। ਇਹ ਬੈਕ ਤੇ ਆਉਣਾ ਜੀ ਪ੍ਰਿੰਟ। ਇਹ ਏਕੇ ਟੈਕਸ ਦੇ ਰਹਿਣਗੇ ਅਲਪਾਈਨ ਦੇ ਸੂਟ, ਪਲੇਨ ਸਲਵਾਰਾਂ ਆਉਣਗੀਆਂ ਜੀ, ਕਲਰ ਆਉਣਗੇ ਚਾਰ। ਇਸ ਕੱਪੜੇ ਤੇ ਬਿਲਕੁਲ ਵੀ ਬੁਰ ਨਹੀਂ ਆਉਂਦਾ ਹੈਗਾ, ਜਿੱਦਾਂ ਤੁਸੀਂ ਮਰਜ਼ੀ ਕੁੱਟ-ਕੁੱਟ ਕੇ ਹੰਢਾ ਸਕਦੇ ਹੋ। ਇਹ ਸਰਦੀ ਦੀ ਆਈਟਮ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਸ਼ਾਲ ਦੇਖੋ ਜੀ ਤੁਸੀਂ, ਲੰਬਾਈ ਚੌੜਾਈ ਪ੍ਰਿੰਟ ਕਿੰਨਾ ਸੋਹਣਾ ਇਹਨਾਂ ਦਾ। ਬਹੁਤ ਹੀ ਜ਼ਿਆਦਾ ਤੁਹਾਨੂੰ ਲੈ ਕੇ ਦਿਖਾਉਣੇ ਆ ਕਿੰਨੇ ਸੋਹਣੇ ਸ਼ਾਲ ਆ ਇਹ। ਦੇਖ ਸਕਦੇ ਹੋ ਤੁਸੀਂ, ਖੁੱਲੀ ਡੁੱਲੀ ਇਹਦੀ ਬੁੱਕਲ ਵਧੀਆ ਵੱਜਦੀ ਹੈਗੀ, ਲੰਬਾਈ ਚੌੜਾਈ ਪੂਰੀ ਹੈ ਤੇ ਬਹੁਤ ਹੀ ਸੋਹਣਾ ਲੱਗਦਾ ਜੀ ਇਹ ਸ਼ਾਲ। ਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਚਾਰ ਕਲਰ ਆਉਣਗੇ ਜੀ। ਇਹ ਪਹਿਲਾ ਕਲਰ ਆ ਗਿਆ ਫਰੋਜੀ। ਤੇ ਇਹਨਾਂ ਦਾ ਰੇਟ ਰਹਿਣਾ ਜੀ ਸਿਰਫ ਸਾਢੇ ਸੱਤ ਸੌ ਰੁਪਇਆ, ਸਾਢੇ ਸੱਤ ਸੌ ਰੁਪਇਆ ਰੇਟ ਹੋਵੇਗਾ ਜੀ ਇਹਨਾਂ ਸੂਟਾਂ ਦਾ, ਸ਼ਾਲ ਦੇ ਨਾਲ ਹੈ। ਇਹ ਆ ਗਿਆ ਜੀ ਮਹਿੰਦੀ ਕਲਰ, ਬਹੁਤ ਹੀ ਜ਼ਿਆਦਾ ਸੋਹਣਾ। ਏਕੇ ਟੈਕਸ ਬ੍ਰਾਂਡ ਦੇ ਸੂਟ ਰਹਿਣਗੇ, ਬਹੁਤ ਹੀ ਵਧੀਆ ਕੱਪੜਾ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ। ਇਹ ਆ ਗਿਆ ਜੀ ਫਰੰਟ ਤੇ ਇੱਧਰ ਆ ਗਈ ਬਾਜੂ, ਫਰੰਟ ਬੈਕ ਸੇਮ ਆਏਗੀ ਸਾਰੇ ਸੂਟਾਂ ਦੇ। ਇਸੇ ਤਰ੍ਹਾਂ ਹੀ ਇਹ ਬੈਕ ਤੇ ਵੀ ਪ੍ਰਿੰਟ ਆਏਗਾ। ਇਹ ਪਲੇਨ ਸਲਵਾਰ ਆ ਗਈ ਜੀ ਨਾਲ ਤੇ ਸੇਮ ਆ ਗਈ ਸ਼ਾਲ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਹੋਇਆ ਸ਼ਾਲ ਦੇ ਉੱਪਰ ਵੀ। ਸਾਢੇ ਸੱਤ ਸੌ ਰੁਪਇਆ ਰੇਟ ਹੋਵੇਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਇਹ ਅਗਲਾ ਆ ਗਿਆ ਜੀ ਬਲੂ ਕਲਰ। ਇੱਕ ਤੋਂ ਇੱਕ ਸੋਹਣੇ ਹੈ ਜੀ ਸੂਟਾਂ ਦੇ ਰੰਗ, ਬਹੁਤ ਹੀ ਜ਼ਿਆਦਾ ਸੋਹਣੇ ਹੈ। ਫਰੰਟ ਬੈਕ ਸੇਮ ਆਏਗੀ। ਇਹ ਆ ਗਿਆ ਜੀ ਬਾਜੂ, ਇਹ ਪ੍ਰਿੰਟ ਰਹਿਣਗੀਆਂ ਬਾਜੂ ਵੀ, ਫਰੰਟ ਬੈਕ ਤੇ ਸੇਮ ਪ੍ਰਿੰਟ ਆਏਗਾ ਫਲਾਰ ਵਾਲਾ। ਸ਼ਾਲ ਆਪਾਂ ਤੁਹਾਨੂੰ ਸਾਰੇ ਖੋਲ ਕੇ ਦਿਖਾਉਣੇ ਆ, ਕਿਸੇ ਭੈਣ ਨੂੰ ਇਹ ਨਾ ਹੋਵੇ, ਸੇਮ ਹੀ ਆਊਗਾ ਜੀ ਪ੍ਰਿੰਟ ਤਾਂ ਸਾਰਿਆਂ ਦਾ, ਸੂਟਾਂ ਦਾ ਵੀ ਸੇਮ ਹੀ ਹੈ ਤੇ ਸ਼ਾਲਾਂ ਦਾ ਵੀ ਸੇਮ ਆਏਗਾ ਪ੍ਰਿੰਟ। ਇੱਕ ਸਾਈਡ ਵੱਡੇ ਫਲਾਰ ਬਣੇ ਹੋਏ ਆ, ਇੱਕ ਸਾਈਡ ਇੱਧਰ ਬਾਰਡਰ ਅਲੱਗ ਬਣਿਆ ਹੋਇਆ। ਸ਼ਾਲ ਦੇ ਉੱਪਰ ਬਹੁਤ ਹੀ ਸੋਹਣਾ ਪ੍ਰਿੰਟ ਹੋਇਆ। ਇਹਦੇ ਉੱਤੇ ਆਪਣੀ ਬੁਰ ਦੀ ਗਾਰੰਟੀ ਰਹੇਗੀ, ਬਿਲਕੁਲ ਵੀ ਬੁਰ ਨਹੀਂ ਆਉਂਦਾ ਸੂਟ ਦੇ ਉੱਪਰ। ਇਹ ਮਹਿਰੂਨ ਕਲਰ ਆ ਗਿਆ ਜੀ।
ਮਹਿਰੂਨ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ, ਸੇਮ ਵਰਕ ਆਏ, ਪ੍ਰਿੰਟ ਆਏਗਾ ਸਾਰਿਆਂ ਦਾ। ਬਾਜੂ ਸੇਮ ਰਹਿਣਗੀਆਂ ਜੀ, ਫਰੰਟ ਬੈਕ ਸੇਮ ਆਏਗੀ ਤੇ ਪਲੇਨ ਸਲਵਾਰ ਤੇ ਸੇਮ ਹੀ ਸ਼ਾਲ ਦਾ ਪ੍ਰਿੰਟ ਆਏਗਾ। ਚਾਰ ਕਲਰ ਹੈ ਜੀ ਇਹ ਇੱਕੋ ਪ੍ਰਿੰਟ ਦੇ ਆਪਣੇ ਕੋਲੇ। ਇਹ ਸੂਟਾਂ ਦੀ ਤਾਂ ਸਦਾ ਬਹਾਰ ਹੈ ਜੀ, ਜਿਹੜਾ ਲੈ ਗਿਆ ਸੋ ਲੈ ਗਿਆ ਤੇ ਰਹਿ ਗਿਆ ਸੋ ਰਹਿ ਗਿਆ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ, ਤੁਸੀਂ ਬਾਹਰ ਅੰਦਰ ਵੀ ਵੇਅਰ ਕਰ ਸਕਦੇ ਹੋ ਇਹਨਾਂ ਨੂੰ। ਤੇ ਇੱਕ ਸੂਟ ਆਪਣੇ ਕੋਲੇ ਸਿਰਫ ਹੈਗਾ ਜੀ ਸ਼ਿਮਰ ਪਸ਼ਮੀਨੇ ਦਾ। ਇਹ ਲਾਸਟ ਵਾਲਾ ਸੂਟ ਆ ਗਿਆ ਆਪਣੇ ਕੋਲੇ ਸ਼ਿਮਰ ਪਸ਼ਮੀਨਾ। ਇਹ ਰਹੇਗੀ ਬਾਟਮ, ਇਹਦੇ ਨਾਲ ਪਲੇਨ ਬਾਟਮ ਆਏਗੀ ਸੈਲਫ ਪ੍ਰਿੰਟ ਦੇ ਵਿੱਚ। ਇਹ ਜਿੱਦਾਂ ਦਾ ਸ਼ਰਟ ਦਾ ਪ੍ਰਿੰਟ ਬਣਿਆਗਾ, ਬਹੁਤ ਹੀ ਸੋਹਣਾ। ਤੇ ਇਹਦਾ ਰੇਟ ਰਹਿਣਾ ਜੀ ਸੂਟ ਦਾ ਅੱਠ ਸੌ ਰੁਪਇਆ, ਇਹਦਾ ਅੱਠ ਸੌ ਰੁਪਇਆ ਰੇਟ ਆਵੇਗਾ। ਬਹੁਤ ਹੀ ਸੌਫਟ ਵਾਲਾ ਹੈਗਾ ਇਹ, ਚੁਭਣ ਵਾਲਾ ਨਹੀਂ ਹੈਗਾ, ਬਿਲਕੁਲ ਸੌਫਟ ਵਾਲਾ ਸ਼ਿਮਰ ਪਸ਼ਮੀਨਾ ਇਹ, ਕੋਈ ਇਹਦੇ ਵਿੱਚ ਤਾਰ ਨਹੀਂ ਹੈਗੀ, ਬਿਲਕੁਲ ਸੌਫਟ ਕੱਪੜਾ ਹੈ ਜੀ। ਤੇ ਅੱਠ ਸੌ ਰੁਪਇਆ ਰੇਟ ਹੋਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੀਆਂ ਭੈਣਾਂ ਲਾਹਾ ਲੈ ਸਕਣ। ਰੇਟ ਸਾਰਿਆਂ ਨੂੰ ਪਤਾ, ਜੈਨੂਅਨ ਰੇਟ ਪਾਉਣੇ ਆ ਜੀ ਆਪਾਂ ਵੀਡੀਓ ਦੇ ਵਿੱਚ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ ਸੂਟ ਕਿੱਦਾਂ ਦੇ ਲੱਗੇ। ਸਾਰੀਆਂ ਭੈਣਾਂ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਜੀ। Thank you.